ਹਾਂਜੀ, ਸਾਡਾ ਅ, ਆਪਣੇ ਬਾਹੁਕਮ ਡੀਜੀਪੀ ਪੰਜਾਬ ਅ, ਸ਼੍ਰੀ ਅ, ਗੌਰਵ ਯਾਦਵ ਸਰ ਬਾਹੁਕਮ ਤੇ ਸੀਐਮ ਸਾਹਿਬ ਪੰਜਾਬ, ਉਹਨਾਂ ਦੇ ਪੂਰੇ ਅ, ਯੁੱਧ ਅ, ਨਸ਼ੇ ਵਿਰੁੱਧ ਜਿਹੜਾ ਚੱਲ ਰਿਹਾ ਹੈ, ਤੇ ਉਹਦੇ ਵਿੱਚ ਹੀ ਸਾਰਾ ਕੁਝ ਕਰ ਰਹੇ ਹਾਂ ਅਸੀਂ। ਤੇ ਇੱਥੇ ਅ, ਮਲੇਰਕੋਟਲੇ ਦੇ ਵਿੱਚ ਐਸਐਸਪੀ ਸਾਹਿਬ ਨੇ ਪੰਜ ਜਗ੍ਹਾ ਤੇ ਸਟੇਸ਼ਨ ਆਪਰੇਸ਼ਨ ਚੱਲ ਰਿਹਾ ਹੈ ਤੇ ਪ੍ਰੋਸੈਸ ਚੱਲ ਰਿਹਾ ਇਸ ਵਕਤ ਤੋਂ, ਤੇ ਬੜੀ ਧਿਆਨ ਨਾਲ ਅਸੀਂ ਤੇ ਕਿਸੇ ਕਿਸੇ ਨੂੰ ਤੰਗ ਨਹੀਂ ਕਰ ਰਹੇ, ਕੁਛ ਨਹੀਂ ਕਰ ਰਹੇ, ਗਲਤ ਬੰਦੇ ਨੂੰ ਫੜ ਰਹੇ ਹਾਂ। ਜਿਹੜੇ ਬੰਦੇ ਨੇ ਅਸੀਂ ਸਾਰਾ ਸਹਿਯੋਗ ਲੈਣਾ ਚਾਹੁੰਦੇ ਹਾਂ ਤੁਹਾਡਾ ਵੀ, ਪਬਲਿਕ ਦਾ ਜਿਹੜਾ ਤੇ ਜਿਹੜੇ ਅ, ਜਿਹੜੇ ਬੰਦੇ ਉਹ ਨੇ ਤੇ ਉਹਨਾਂ ਦਾ ਵੀ ਅ, ਸਹਿਯੋਗ ਕਰਦੇ ਹਾਂ ਕਿ ਜਿਹੜੇ ਬੰਦੇ ਠੀਕ ਹੋ ਜਾਣ, ਜਿਹੜਾ ਛੱਡ ਰਹੇ ਨੇ ਤੇ ਉਸ ਆਰਗੇਨਾਈਜੇਸ਼ਨ ਦੇ ਵਿੱਚ ਆਪਣੀ ਉਹ ਕਰ ਦੇਣ, ਆਪਣਾ ਇਲਾਜ ਕਰਾਉਣ।
ਸਰ, ਅੱਜ ਕਿੰਨੀ ਜਗ੍ਹਾ ਕੀਤਾ ਜੀ? ਅੱਜ ਕਿੰਨੀ ਜਗ੍ਹਾ ਥਾਵਾਂ ਤੇ ਹੋਇਆ?
ਅੱਜ ਅੱਜ ਪੰਜ ਜਗ੍ਹਾ ਤੇ ਅੱਜ ਹੋ- ਹੋਇਆ ਤੇ ਦੋ ਸੌ ਤੋਂ ਦੋ ਸੌ ਤੋਂ ਵੱਧ ਵੱਧ ਕੁ ਬੰਦੇ ਲੱਗੇ ਨੇ, ਆਪਣੀ ਸਾਡੀ ਫੋਰਸ ਲੱਗੀ ਹੈ।
ਕੋਈ ਬਰਾਮਦਗੀ ਹੋਈ ਹੈ?
ਬਰਾਮਦਗੀ ਪ੍ਰੋਸੈਸ ਚੱਲ ਰਿਹਾ, ਜਦੋਂ ਅ, ਖਤਮ ਹੋ ਜਾਏਗਾ ਆਪਰੇਸ਼ਨ ਉਦੋਂ ਤਾਂ ਦੱਸ ਦੇਣਗੇ ਐਸਐਸ ਸਾਹਿਬ।
ਪ੍ਰੈਸ ਨੋਟ ਦੇ ਸਰ, ਚਿੱਟੇ ਦੇ ਨਾਲ ਨਾਲ ਜਿਹੜੀਆਂ ਡਰੱਗਸ ਗੋਲੀਆਂ ਚੱਲ ਪਈਆਂ, ਇਹਨਾਂ ਤੇ ਕੀ ਕਰ?
ਨਹੀਂ ਨਹੀਂ, ਸਭ ਕੁਝ ਚਿੱਟਾ ਇਕੱਲਾ ਹੀ ਨਹੀਂ ਹੈ। ਉਹ ਅ, ਆ ਪੰਜ ਦਿਨ ਪਹਿਲਾਂ ਸ- ਉਹ ਚਿੱਟੇ ਦਾ ਤੇ ਇਹਦਾ ਡੇਲੀ ਚੱਲਦਾ ਰਹਿੰਦਾ, ਪੂਰਾ ਪੂਰੀ ਰਿਕਵਰੀਆਂ, ਅ, ਨਾਕੇ ਸਭ ਕੁਝ ਚੱਲ ਰਿਹਾ ਹੈ। ਠੀਕ ਹੈ, ਜਿਹੜਾ ਚਿੱਟਾ ਜਿਹੜਾ ਹੈਗਾ ਪਹਿਲਾਂ ਬਹੁਤ ਜ਼ਿਆਦਾ ਸੀ, ਹੁਣ ਥੋੜਾ ਹੋਰ ਬਾਰਡਰ ਤੇ ਹੀ ਰਹਿ ਰਹਿ ਗਿਆ। ਜਿੰਨੀ ਵੀ ਰਿਕਵਰੀ ਹੋ ਰਹੀ ਹੈ, ਕੋਈ ਬੰਦਾ ਪੁਲਿਸ ਨਹੀਂ ਛੱਡ ਰਹੀ ਉਹਨੂੰ।
ਸਰ, ਹੁਣ ਜਿਵੇਂ ਪਿਛਲੇ ਅਕਾਲੀ ਸਰਕਾਰ ਨੇ ਦਿੱਤਾ ਵੀ ਇਹ ਨਸ਼ਾ ਛੁਡਾਊ ਕੇਂਦਰ ਨੇ ਇਹ ਵੱਧ ਬਣ ਰਹੇ, ਇਹਨਾਂ ਦੇ ਬਾਰੇ ਹੁਣ ਤੁਹਾਡੇ ਕੀ ਪਲਾਨ ਹੈ?
ਹਾਂ, ਉੱਥੇ ਨਹੀਂ ਨਹੀਂ, ਉਹੀਓ ਮੈਂ ਦੱਸ ਦੱਸਿਆ ਕਿ ਜਿੱਥੇ ਵੀ ਉਹ ਨੇ ਤੇ ਉਹਨਾਂ ਦਾ ਸਹਿਯੋਗ ਦੇ- ਦੇ ਰਹੇ ਹਾਂ। ਅਸੀਂ ਕਹਿ ਰਹੇ ਹਾਂ ਕਿ ਛੱਡੋ, ਜਿਨ੍ਹਾਂ ਨੇ ਛੱਡਤਾ ਨਸ਼ਾ, ਜਿਨ੍ਹਾਂ ਨੇ ਕਿਸੇ ਤਰ੍ਹਾਂ ਦਾ ਨਸ਼ਾ ਛੱਡ ਦਿੱਤਾ ਹੈ ਤੇ ਛੱਡਣਾ ਚਾਹੁੰਦੇ ਹਨ, ਉਹਦੇ ਪਰਿਵਾਰ ਵਾਲੇ ਮਦਦ ਕਰ ਰਹੇ ਹਨ ਕੀ ਕਰਨ ਤੇ ਅ, ਤੇ ਉਹ ਕਹਿੰਦੇ ਨੇ ਕਿ ਸਾਡਾ ਉਹ ਕਰਨ ਛ- ਅ, ਸਾਨੂੰ ਛੁਡਵਾਇਆ ਜਾਵੇ ਤੇ ਉਸ ਕੇਂਦਰ ਜਿਹੜੇ ਨੇ ਸਪੈਸ਼ਲ ਬਣਾਏ ਨੇ ਤੇ ਉਸ ਕੇਂਦਰਾਂ ਦੇ ਵਿੱਚ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਗਿਆ। ਚਾਹੇ ਮਹੀਨਾ ਲੱਗ ਜਾਵੇ, ਦੋ ਮਹੀਨੇ, ਪੰਜ ਮਹੀਨੇ, ਛੇ ਮਹੀਨੇ, ਕੋਈ ਗੱਲ ਨਹੀਂ, ਉਹਨਾਂ ਦਾ ਪੂਰਾ ਇਲਾਜ ਹੋ ਰਿਹਾ।